ਅਸਤੀਫਾ ਦੇ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਤੇ ਉੱਥੇ ਜਾਂਦਾ, ਉਹਨੂੰ ਮੰਤਰੀ ਬਣਾਇਆ ਜਾਂਦਾ। ਜਿਹੜਾ ਛੇ ਮਹੀਨਿਆਂ ਤੋਂ, ਸਾਲ ਤੋਂ ਤੇ ਚੀਕਾਂ ਮਾਰਦਾ ਫਿਰਦਾ, ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ।
ਦੇਖੋ, ਉਹਦੇ ਵਿੱਚ ਇੱਕ ਮੈਂ ਕਹਿਣਾ ਚਾਹੁੰਦਾ ਕਿ ਜੋ ਕੰਗਨਾ ਰਣੌਤ ਨੇ ਜੋ ਪਹਿਲਾਂ ਬੋਲਦੀ ਰਹੀ, ਜੋ ਮਹਾਤਮਾ ਗਾਂਧੀ ਬਾਰੇ ਬੋਲੀ, ਜੋ ਸਾਰੇ punjab ਦੇ ਲੋਕਾਂ ਲਈ ਇਹ ਕਿਹਾ ਕਿ ਖਾਲਿਸਤਾਨੀ ਅੱਤਵਾਦੀ ਨੇ, ਤੇ ਇਹ ਕੰਗਨਾ ਰਣੌਤ ਤੇ punjab ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹੀਨ ਕੀਤੀ ਹੈ ਪੰਜਾਬੀਆਂ ਦੀ। ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ, ਚਾਹੇ ਉਹ ਸਿੱਖ ਨੇ, ਕ੍ਰਿਸਚਨ ਨੇ, ਹਿੰਦੂ ਨੇ, ਜੋ ਵੀ ਨੇ, ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ। ਤੇ ਮੇਰੇ ਖਿਆਲ 'ਚ ਕੰਗਨਾ ਰਣੌਤ ਦਾ ਦਿਮਾਗੀ ਤਵਾਜ਼ਨ ਜਿਹੜਾ ਉਹ ਹਿੱਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਇਲਾਜ ਜਿਹੜਾ ਉਹਨੂੰ ਕਰਵਾਉਣਾ ਚਾਹੀਦਾ।